ਫਗਵਾੜਾ ਵਿਖੇ ਨਗਰ ਨਿਗਮ ਦੇ ਪੰਜਾਹ ਵਾਰਡਾਂ ਲਈ ਵੋਟਾਂ ਪਾਉਣ ਦਾ ਕੰਮ ਸਵੇਰੇ ਸੱਤ ਵਜੇ ਸ਼ੁਰੂ ਹੋ ਗਿਆ। ਇਹਨਾਂ ਚੋਣਾਂ ਨੂੰ ਲੈ ਕੇ ਜਿੱਥੇ ਸਵੇਰ ਤੋਂ ਹੀ ਵੋਟਰ ਆਪੋ ਆਪਣੇ ਉਮੀਦਵਾਰ ਦੇ ਹੱਕ ਵਿੱਚ ਵੋਟਾਂ ਪਾ ਰਹੇ ਸਨ, ਉੱਥੇ ਹੀ ਵੱਖ-ਵੱਖ ਵਾਰਡਾਂ ਲਈ ਵੱਖ-ਵੱਖ ਥਾਵਾਂ ਤੇ ਬਣੇ ਬੂਥਾਂ ਉੱਪਰ ਵੀ ਵੱਖੋ-ਵੱਖ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਆਪਣੀ ਵੋਟ ਦਾ ਇਸਤੇਮਾਲ ਕੀਤਾ ਗਿਆ। ਭਾਜਪਾ ਦੇ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਅਤੇ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਦੀ ਗੱਲ ਕਰੀਏ ਤਾਂ ਸੋਮ ਪ੍ਰਕਾਸ਼ ਵੱਲੋਂ ਵੀ ਪਰਿਵਾਰ ਸਮੇਤ ਆਪਣੇ ਬੂਥ ਤੇ ਜਾ ਕੇ ਆਪਣੀ ਵੋਟ ਪਾਉਣ ਦੇ ਅਧਿਕਾਰ ਦੀ ਵਰਤੋਂ ਕਰਦਿਆਂ ਭਾਜਪਾ ਪਾਰਟੀ ਦੇ ਉਮੀਦਵਾਰ ਦੇ ਹੱਕ ਵਿੱਚ ਆਪਣੀ ਵੋਟ ਪਾਈ। ਇਸ ਮੌਕੇ ਸੋਮ ਪ੍ਰਕਾਸ਼ ਅਤੇ ਅਨੀਤਾ ਸੋਮ ਪ੍ਰਕਾਸ਼ ਨੇ ਕਿਹਾ ਕਿ ਵੋਟ ਪਾਉਣਾ ਸਾਡਾ ਅਧਿਕਾਰ ਹੈ ਤੇ ਸਾਨੂੰ ਸਾਰਿਆਂ ਨੂੰ ਆਪਣੀ ਵੋਟ ਪਾਉਣੀ ਚਾਹੀਦੀ ਹੈ ਤੇ ਇੱਕ ਚੰਗਾ ਕੌਂਸਲਰ ਚੁਣਨਾ ਚਾਹੀਦਾ ਹੈ, ਜੋ ਕਿ ਸਾਰਿਆਂ ਦੇ ਦੁੱਖ ਸੁੱਖ ਵਿੱਚ ਸ਼ਰੀਕ ਹੋਵੇ ਤੇ ਸਮੇਂ ਸਿਰ ਵਾਰਡ ਦੇ ਕੰਮਾਂ ਨੂੰ ਕਰਵਾਉਣ ਵਾਲਾ ਹੋਵੇ।
ਅੱਜ ਫਗਵਾੜਾ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਵੋਟਾਂ ਪੈ ਰਹੀਆਂ। ਮੇਰੇ ਸਾਰੇ ਸੂਝਵਾਨ ਵੋਟਰਾਂ ਨੂੰ ਅਪੀਲ ਹੈ ਕਿ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰੋ। ਇਹ ਲੋਕਤੰਤਰ ਵਿੱਚ ਵੋਟ ਦਾ ਅਧਿਕਾਰ ਬਹੁਤ ਵੱਡਾ ਹੈ। ਇਹਦਾ ਇਸਤੇਮਾਲ ਕਰਕੇ ਆਪਣੀ ਮਨਪਸੰਦ ਦੇ ਕੌਂਸਲਰ ਚੁਣੋ। ਧੰਨਵਾਦ।
ਅੱਜ ਕਾਰਪੋਰੇਸ਼ਨ ਲਈ ਵੋਟ ਹੋ ਰਹੀ ਹੈ ਔਰ ਮੈਂ ਅਪੀਲ ਕਰਦੀ ਹਾਂ ਸਾਰਿਆਂ ਨੂੰ ਕਿ ਵੋਟ ਪਾਉਣ ਲਈ ਜ਼ਰੂਰ ਜਾਓ ਔਰ ਆਪਣੇ ਇਮਾਨਦਾਰ ਕੌਂਸਲਰ ਚੁਣੋ। ਇਹ ਅਪੀਲ ਹੈ ਕਿ ਵੋਟ ਪਾਉਣ ਜ਼ਰੂਰ ਜਾਓ। ਧੰਨਵਾਦ ਜੀ।
ਉਧਰ ਕਾਂਗਰਸ ਪਾਰਟੀ ਦੇ ਸੀਨੀਅਰ ਨੇਤਾ ਬਲਵੀਰ ਰਾਏ ਸੋਢੀ ਨੇ ਆਪਣੇ ਬੂਥ ਤੇ ਜਾ ਕੇ ਆਪਣੀ ਪਾਰਟੀ ਦੇ ਉਮੀਦਵਾਰ ਦੇ ਹੱਕ ਵਿੱਚ ਆਪਣੀ ਵੋਟ ਦਾ ਇਸਤੇਮਾਲ ਕੀਤਾ ਤੇ ਕਾਂਗਰਸ ਤੇ ਬਸਪਾ ਪਾਰਟੀ ਦੇ ਉਮੀਦਵਾਰ ਦੀ ਜਿੱਤ ਨੂੰ ਯਕੀਨੀ ਦੱਸਿਆ। ਇਸ ਦੌਰਾਨ ਵਾਰਡ ਨੰਬਰ ਪੰਤਾਲੀ ਦੀ ਗੱਲ ਕਰੀਏ ਤਾਂ ਇਹਨਾਂ ਚੋਣਾਂ ਦੌਰਾਨ ਬਸਪਾ ਤੇ ਕਾਂਗਰਸ ਦੇ ਸਾਂਝੇ ਉਮੀਦਵਾਰ ਸ਼੍ਰੀਮਤੀ ਸੀਤਾ ਕੌਲ, ਪਤਨੀ ਰਮੇਸ਼ ਕੌਲ ਅਤੇ ਆਪ ਤੋਂ ਉਮੀਦਵਾਰ ਅਨੀਤਾ ਰਾਣੀ ਨੇ ਆਪਣੇ ਪਰਿਵਾਰ ਸਮੇਤ ਬੂਥ ਤੇ ਜਾ ਕੇ ਆਪਣੀ ਵੋਟ ਦਾ ਇਸਤੇਮਾਲ ਕੀਤਾ। ਇਸ ਮੌਕੇ ਉਹਨਾਂ ਆਪਣੇ ਸੰਬੋਧਨ ਵਿੱਚ ਜਿੱਥੇ ਆਪੋ ਆਪਣੀ ਜਿੱਤ ਦੇ ਦਾਅਵੇ ਕੀਤੇ, ਉੱਥੇ ਹੀ ਉਹਨਾਂ ਆਖਿਆ ਕਿ ਸਾਨੂੰ ਸਾਰਿਆਂ ਨੂੰ ਆਪਣੀ ਵੋਟ ਦਾ ਇਸਤੇਮਾਲ ਕਰਨਾ ਚਾਹੀਦਾ ਹੈ ਤਾਂ ਜੋ ਇੱਕ ਵਧੀਆ ਕੌਂਸਲਰ ਦੀ ਚੋਣ ਹੋ ਸਕੇ। ਉਧਰ ਸੰਤੋਸ਼ ਕੁਮਾਰ ਗੋਗੀ ਨੇ ਵੀ ਆਪਣੀ ਜਿੱਤ ਦਾ ਦਾਅਵਾ ਕਰਦਿਆਂ ਕਿਹਾ ਕਿ ਲੋਕਾਂ ਵੱਲੋਂ ਉਹਨਾਂ ਨੂੰ ਪੂਰਨ ਸਹਿਯੋਗ ਦਿੱਤਾ ਜਾ ਰਿਹਾ ਹੈ।
ਇਸ ਵਾਰ ਬਹੁਤ ਵੱਡਾ ਫਤਵਾ ਜਿਹੜਾ ਆਮ ਆਦਮੀ ਪਾਰਟੀ ਨੂੰ ਮਿਲਣ ਜਾ ਰਿਹਾ ਵਾ ਕਾਰਪੋਰੇਸ਼ਨ ਦੇ ਅੰਦਰ, ਔਰ ਉਹਦੇ ਨਾਲ ਨਾਲ ਜਿਹੜਾ ਸਾਡਾ ਪੰਤਾਲੀ ਨੰਬਰ ਵਾਰਡ ਆ, ਇਹਦੇ ਵਿੱਚ ਹੁੰਜਾ ਫਿਰ ਜਿੱਤ ਅਸੀਂ ਪ੍ਰਾਪਤ ਕਰਨ ਜਾ ਰਹੇ ਹਾਂ। ਔਰ ਲੋਕ ਬਹੁਤ ਹੀ ਖੁਸ਼ੀ ਨਾਲ ਔਰ ਗੁੱਸੇ ਨਾਲ ਵੀ ਇਸ ਆਮ ਆਦਮੀ ਪਾਰਟੀ ਨੂੰ ਵੋਟ ਕਰ ਰਹੇ ਆ, ਕਿਉਂਕਿ ਲੋਕਾਂ ਨੂੰ ਖੁਸ਼ੀ ਇਸ ਗੱਲ ਦੀ ਆ ਕਿ ਨਗਰ ਨਿਗਮ ਦੇ ਅੰਦਰ ਸਾਡਾ ਮੇਅਰ ਬਣਨ ਜਾ ਰਿਹਾ, ਔਰ ਗੁੱਸਾ ਇਸ ਗੱਲ ਦਾ ਵਾ ਕਿ ਪੂਰੇ ਫਗਵਾੜੇ ਦੇ ਅੰਦਰ ਅ, ਸਾਡੇ ਜਿੰਨੇ ਵੀ ਐਮਸੀ ਸਾਹਿਬਾਨ ਹੋਏ ਆ, ਉਹਨਾਂ ਨੇ ਕੰਮ ਨਹੀਂ ਕੀਤੇ। ਲੋਕ ਤਰਾਹੀ ਤਰਾਹੀ ਕਰਦੇ ਰਹੇ, ਲੋਕਾਂ ਦੇ ਸੀਵਰੇਜ ਖਰਾਬ ਹੋ ਗਏ, ਲੋਕਾਂ ਦੀਆਂ ਲਾਈਟਾਂ ਖਰਾਬ ਹੋ ਗਈਆਂ ਔਰ ਲੋਕ ਦਰ ਦਰ ਭਟਕਦੇ ਰਹੇ ਕਿ ਚਾਹੇ ਉਹ ਰਾਸ਼ਨ ਦੀਆਂ ਲਾਈਨਾਂ ਹੋਣ, ਚਾਹੇ ਕਿਸੇ ਤਰ੍ਹਾਂ ਦਾ ਵੀ ਸਿਸਟਮ ਹੋਵੇ। ਹੁਣ ਅਸੀਂ ਪੂਰਨ ਆਸ ਦੇ ਵਿੱਚ ਆਮ ਆਦਮੀ ਪਾਰਟੀ ਲਿਆਵਾਂਗੇ।
ਅੱਜ ਬਹੁਤ ਵਧੀਆ ਜਿਹੜਾ ਵਾਰਡ ਨੰਬਰ ਪੰਤਾਲੀ ਦੇ ਵਿੱਚ ਸ਼੍ਰੀਮਤੀ ਸੀਤਾ ਕੌਲ ਜੀ, ਜੋ ਬਸਪਾ ਤੇ ਕਾਂਗਰਸ ਵੱਲੋਂ ਇਲੈਕਸ਼ਨ ਲੜ ਰਹੇ ਆ, ਤੇ ਪੋਲਿੰਗ ਜਿਹੜੀ ਆ ਬਹੁਤ ਜੋਰਾਂ ਸ਼ੋਰਾਂ ਨਾਲ ਹੋ ਰਹੀ ਆ, ਤੇ ਇਸ ਪੋਲਿੰਗ ਤੋਂ ਲੱਗਦਾ ਹੈ ਕਿ ਜਿਹੜੇ ਵਾਰਡ ਨੰਬਰ ਪੰਤਾਲੀ ਦੇ ਵੋਟਰ ਆ, ਉਹ ਦੁਬਾਰਾ ਫਿਰ ਜਿਹੜਾ ਸ਼੍ਰੀਮਤੀ ਸੀਤਾ ਕੌਲ ਜੀ ਦੇ ਹੱਕ ਵਿੱਚ ਜ਼ੋਰ ਸ਼ੋਰ ਨਾਲ ਵੋਟਾਂ ਪਾ ਕੇ ਸਾਨੂੰ ਜਿਹੜਾ ਉਹ ਕਾਮਯਾਬ ਕਰਨਗੇ। ਇਹੋ ਜਿਹਾ ਮਾਹੌਲ ਆ, ਸ਼ਾਂਤਮਈ ਵੋਟਾਂ ਪੈ ਰਹੀਆਂ ਔਰ ਇਹ ਤਾਂ ਸਭ ਦਾ ਧੰਨਵਾਦ।
ਇਸੇ ਤਰ੍ਹਾਂ ਹੀ ਹੋਰਨਾਂ ਵਾਰਡਾਂ ਵਿੱਚ ਵੀ ਲੱਗੇ ਬੂਥਾਂ ਤੇ ਭਾਰੀ ਰੌਣਕ ਦੇਖਣ ਨੂੰ ਮਿਲੀ ਤੇ ਸਵੇਰ ਤੋਂ ਹੀ ਵੋਟਰ ਆਪੋ ਆਪਣੇ ਪਸੰਦੀਦਾ ਉਮੀਦਵਾਰ ਦੇ ਹੱਕ ਵਿੱਚ ਵੋਟ ਪਾਉਂਦੇ ਹੋਏ ਨਜ਼ਰ ਆਏ। ਇਸ ਦੌਰਾਨ ਵੋਟਰਾਂ ਦੇ ਨਾਲ-ਨਾਲ ਵੱਖੋ-ਵੱਖ ਪਾਰਟੀਆਂ ਦੇ ਉਮੀਦਵਾਰ ਵੀ ਬੂਥਾਂ ਤੇ ਪਹੁੰਚੇ ਸਨ, ਜੋ ਕਿ ਵੋਟਰਾਂ ਨੂੰ ਆਪੋ ਆਪਣੇ ਹੱਕ ਵਿੱਚ ਵੋਟਾਂ ਪਾਉਣ ਦੀ ਅਪੀਲ ਕਰ ਰਹੇ ਸਨ। ਉਧਰ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਸੁਰੱਖਿਆ ਦੇ ਸਖਤ ਬੰਦੋਬਸਤ ਕੀਤੇ ਗਏ ਸਨ, ਤਾਂ ਜੋ ਕਿਸੇ ਪ੍ਰਕਾਰ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।